ਡਾਕਟਰ ਸੁਵਹਿਮਾਨ ਨੇ ਢੱਲੇਵਾਲੀ ਚਿੰਤਾ ਕੀਤੀ ਜਾਹਿਰ ਕਿਹਾ ਸਾਰੇ ਕਿਸਾਨਾਂ ਨੂੰ ਹੋਣਾ ਚਾਹੀਦਾ ਇਕੱਠਾ ਸਰਦਾਰ ਜਗਜੀਤ ਸਿੰਘ ਜੀ ਢੱਲੇਵਾਲ ਕਿਸਾਨਾਂ ਕੋਲ ਮਰਨ ਵਰਤ ਤੇ ਬੈਠਿਆ ਉਹਨਾਂ ਦੇ ਸਿਹਤ ਦੇ ਪ੍ਰਤੀ ਮੈਂ ਵੀਡੀਓ ਬਣਾ ਰਿਹਾ ਕਿਉਂਕਿ ਕਾਫੀ ਮੀਡੀਆ ਵਾਲਿਆਂ ਦਾ ਵੀ ਫੋਨ ਆਉਂਦਾ ਮੈਸੇਜ ਆਏ ਆ ਔਰ ਜਿਹੜੇ ਸਾਡੇ ਕੋਈ ਕਿਸਾਨਾਂ ਨੂੰ ਪਿਆਰ ਕਰਦੇ ਲੋਕ ਆ ਉਹਨਾਂ ਦੇ ਵੀ ਮੈਸੇਜ ਆਉਂਦੇ ਆ ਲੋਕ ਚਿੰਤਕ ਆ ਤੇ ਸਾਡੀ ਟੀਮ ਅ ਪਿਛਲੇ ਮੈਥਿਕਾ ਕਿਸਾਨ ਅੰਦੋਲਨ ਤੋਂ ਹੀ ਉਹਨਾਂ ਦੇ ਨਾਲ ਜੁੜੀ ਆ ਉਹਨਾਂ ਦੀ ਟੇਕ ਕੇਅਰ ਕਰ ਰਹੀ ਆ ਔਰ ਹੁਣ ਵੀ ਸਾਡੇ ਡਾਕਟਰ ਉੱਥੇ ਰਹਿੰਦੇ ਆ ਟੀਮ ਸਾਡੀ ਉੱਥੇ ਰਹਿੰਦੀ ਆ ਕੁਝ ਡਾਕਟਰ ਜਦੋਂ ਉਹਨਾਂ ਦੀ ਡਿਊਟੀ ਖਤਮ ਹੋ ਜਾਂਦੀ ਆ ਉਸ ਡਿਊਟੀ ਤੋਂ ਬਾਅਦ ਉੱਥੇ ਜਾਂਦੇ ਆ ਤੇ ਪਿੱਛੇ ਸਾਡੀ ਇੱਕ ਟੀਮ ਜਿਹੜੀ ਐ ਸਪੈਸ਼ਲਿਸਟ ਦੀ ਆ ਉਹ ਵੀ ਕੰਮ ਕਰਦੀ ਆ ਉਹਨਾਂ ਦੀ ਰਿਪੋਰਟਾਂ ਰਿਵਿਊ ਕਰੀਦੀ ਆ ਤੇ ਮੈਨੂੰ ਲੱਗਦਾ ਸੀ ਇਹ ਠੀਕ ਮੌਕਾ ਵਾ ਜਿੱਥੇ ਮੈਨੂੰ ਲੋਕਾਂ ਤੱਕ ਇਹ ਗੱਲ ਖੋਲ੍ਹ ਦੇਣੀ ਚਾਹੀਦੀ ਆ ਦੱਸ ਦੇਣਾ ਚਾਹੀਦਾ ਕਿ ਉਹਨਾਂ ਦੀ ਸਥਿਤੀ ਕੀ ਆ ਦੂਜਾ ਮੁੱਦਾ ਜਿਹਦੇ ਉੱਪਰ ਗੱਲ ਕਰਾਂਗੇ ਉਹ ਆ ਯੂਨਿਟੀ ਦੀ ਕਿਉਂਕਿ ਬਹੁਤ ਲੋਕ ਸਵਾਲ ਕਰਦੇ ਆ ਸੰਯੁਕਤ ਕਿਸਾਨ ਮੋਰਚੇ ਨੂੰ ਸਵਾਲ ਕਰਦੇ ਆ ਜਾਂ ਹੋਰ ਕਿਸਾਨੀ ਆਗੂ ਉਹਨਾਂ ਨੂੰ ਸਵਾਲ ਕਰਦੇ ਆ ਕਿ ਇਹ ਲੋਕ ਇਕੱਠੇ ਕਿਉਂ ਹੁੰਦੇ ਆ ਜਾਂ ਇਹਨਾਂ ਨੂੰ ਇਹ ਤਾਂ ਆਪਾਂ ਇਕੱਠੇ ਕਿੱਦਾਂ ਕਰ ਸਕਦੇ ਆ ਔਰ ਤੀਜੀ ਗੱਲ ਜਿਹੜੀ ਉਹ ਆ ਸਾਡੇ ਅੰਦੋਲਨ ਕਰਨ ਦੇ ਤਰੀਕੇ ਦੇ ਉੱਤੇ ਸਵਾਲ ਕੀਤੇ ਜਾਂਦੇ ਆ ਸਾਨੂੰ ਕਹਾਂ ਜਾਂਦਾ ਕਿ ਤੁਸੀਂ ਜਿਹੜੇ ਤਰਨੇ ਮਾਰਦੇ ਹੋ ਉਹ ਗਲਤ ਆ ਉਸ ਦੇ ਉੱਤੇ ਮੈਂ ਕੁਝ ਗੱਲਬਾਤ ਰੱਖਣਾ ਚਾਹੁੰਦਾ ਨੰਬਰ 1 ਵੇਖੋ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦੀ ਰਿਪੋਰਟਾ ਮੈਂ ਤੁਹਾਡਾ ਨਾਲ ਸ਼ੇਅਰ ਕਰਨਾ ਚਾਹੁੰਦਾ ਠੀਕ ਆ ਉਹ ਚੜ੍ਹਦੀ ਕਲਾ ਚਾ ਠੀਕ ਆ ਉਹ ਕਿਸਾਨੀ ਨੂੰ ਪਿਆਰ ਕਰਦੇ ਆ ਔਰ ਇੱਥੋਂ ਤੱਕ ਉਹਨਾਂ ਨੇ ਮੈਨੂੰ ਕਹਿ ਦਿੱਤਾ ਕਿ ਮੇਰੇ ਜਿਹੜੀ ਜਿਹੜੀ ਮੇਰੀ ਜਾਨ ਆ ਜੀ ਉਹ ਵੀ ਚੱਲ ਜੇ ਤੇ ਮੈਂ ਉਹ ਵੀ ਕਮੌਣ ਲਈ ਰੈਡੀ ਆ ਤਿਆਰ ਆ ਪਰ ਜੇ ਮੈਂ ਇੱਕ ਡਾਕਟਰ ਹੁੰਦੇ ਦਾ ਤੇ ਤੁਹਾਨੂੰ ਦੱਸਦਾ ਮੈਂ ਫੈਕਟ ਦੇ ਤੇ ਗੱਲ ਕਰਾਂ 9 ਕਿਲੋਗ੍ਰam ਤੱਕ ਉਹਨਾਂ ਦਾ ਪਾਸ ਘਟ ਗਿਆ ਜਿਹੜਾ ਸਾਰਾ ਹੀ ਮਸਲ ਆ ਔਰ ਤੁਸੀਂ ਆਪੇ ਸੋਚ ਲਓ ਤੁਹਾਡੇ ਘਰ ਬਜ਼ੁਰਗ ਆ ਜੇ ਤੁਹਾਡੇ ਬਜ਼ੁਰਗ ਜਿਹੜੇ ਜਿਨ੍ਹਾਂ ਨੂੰ ਤੁਸੀਂ ਪਿਆਰ ਕਰਦੇ ਹੋ ਉਹਨਾਂ ਦੇ ਉੱਤੋਂ ਸਰੀਰ ਦੇ ਉੱਤੋਂ 9 ਕਿਲੋਗ੍ਰam ਮਸਲ ਜੇ ਤੁਸੀਂ ਲਾ ਦੋ ਤੇ ਉਹਨਾਂ ਦੀ ਸਥਿਤੀ ਕੀ ਹੋ ਗਿਆ ਜੋ ਉਹਨਾਂ ਦੀ ਸਰਦਾਰ ਜਗਜੀਤ ਸਿੰਘ ਜਰਲੇਵਾਲ ਜੀ ਦੀ ਸਥਿਤੀ ਉਹੀ ਆ ਬਹੁਤ ਜ਼ਿਆਦਾ ਕਮਜ਼ੋਰ ਹੋ ਚੁੱਕੇ ਨੇ ਚੱਕਰ ਵੀ ਆਉਂਦੇ ਆ ਫੇਰ ਜਿਹੜੇ ਉਹਨਾਂ ਦੇ ਬਲੱਡ ਟੈਸਟ ਅਸੀਂ ਕਰਦੇ ਰਹੇ ਨੇ ਟਾਈਮ ਟੂ ਟਾਈਮ ਕੰਪੇਅਰ ਕਰਦੇ ਆ ਪਰ ਜਿਹੜੇ ਉਹਨਾਂ ਦੇ ਪ੍ਰੀਵੀਅਸ ਬਲੱਡ ਟੈਸਟ ਸੀ ਉਹਨਾਂ ਦੇ ਨਾਲ ਉਹਨਾਂ ਦੀ ਜਿਹੜੀ ਕਰੈਟਿਨਿਨ ਵਧ ਚੁੱਕੀ ਆ ਜੀ ਐਫ ਆਰ ਜਿਹੜਾ ਉਹਨਾਂ ਦਾ ਘਟਿਆ ਵਾ ਔਰ ਜਿਹੜੇ ਉਹਨਾਂ ਦੇ ਲਿਵਰ ਫੰਕਸ਼ਨ ਟੈਸਟ ਆ ਉਹ ਵੀ ਵਧੇ ਆ ਮਤਲਬ ਕਿ ਉਹਨਾਂ ਦੀ ਅੰਦਰੂਨੀ ਆਰਗਨਸ ਜਿਹੜੀਆਂ ਵਾਂ ਉਹਨਾਂ ਦੇ ਉੱਤੇ ਅਸਰ ਪੈਣਾ ਸ਼ੁਰੂ ਹੋ ਗਿਆ ਔਰ ਮੈਂ ਦੱਸਦਾ ਵਾਂ ਜਿਹੜਾ ਨੁਕਸਾਨ ਸ਼ਾਇਦ ਹੋ ਰਿਹਾ ਉਹ ਸ਼ਾਇਦ ਇਰਵਰਸੀਬਲ ਹੋਵੇ ਮਤਲਬ ਕੀ ਜੇ ਕਹ ਲੋ ਆਪਣਾ ਪੋਖੜਤਾਲ ਤੋੜ ਦੇ ਵੀ ਆ ਇਹ ਗੱਲ ਮੈਂ ਉਹਨਾਂ ਨੂੰ ਵੀ ਕਹੀ ਆ ਹੋ ਸਕਦਾ ਕਿ ਉਹਨਾਂ ਦੇ ਜਿਹੜੀਆਂ ਆਰਗਨਜ਼ ਰਿਕਵਰ ਨਾ ਕਰਨ ਔਰ ਮੈਂ ਇਹ ਚੀਜ਼ਾਂ ਤੁਹਾਡੇ ਤੱਕ ਇਸ ਲਈ ਦੱਸ ਰਿਹਾ ਕਿਉਂਕਿ ਇਹ ਨਾ ਹੋਵੇ ਕਿ ਤੁਸੀਂ ਕੱਲ ਕਹੋ ਕਿ ਸਾਨੂੰ ਤੇ ਪਤਾ ਹੀ ਨਹੀਂ ਸੀ ਔਰ ਮੈਂ ਸਰਕਾਰਾਂ ਨੂੰ ਵੀ ਕਹਿ ਰਿਹਾ ਕਿ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਹੈ ਜਾਇਜ਼ ਆ ਇਹਨਾਂ ਤੇ ਗੌਰ ਕਰੋ ਇਹਨਾਂ ਦੀਆਂ ਮੰਗਾਂ ਮੰਨੋ ਬਾਕੀ ਲੋਕ ਮੈਨੂੰ ਸਵਾਲ ਕਰਦੇ ਆ ਕਿ ਕਿੰਨੇ ਦਿਨ ਕੋਈ ਬੰਦਾ ਭੁਖ ਹੜਤਾਲ ਤੇ ਰਹਿ ਸਕਦਾ ਮੈਂ ਦੱਸ ਦਵਾਂ ਸਾਡੀ ਸਾਈਂ ਸਾਡੀ 7 ਦਿਨ 7 ਦਿਨ ਤੋਂ ਬਾਅਦ ਕੁਝ ਵੀ ਹੋ ਸਕਦਾ ਤੇ ਮੈਂ ਤੁਹਾਨੂੰ ਦੱਸ ਦਵਾਂ 7-2 ਦਿਨ ਤੋਂ ਬਾਅਦ ਕੁਝ ਵੀ ਹੋ ਸਕਦਾ ਇਹ ਨਾਵੇ ਕਿਸੇ ਆਪਣਾ ਅਗੂ ਗਵਾਲੀਏ ਦੂਜੀ ਗੱਲ ਮੈਂ ਮੈਂ ਬਹੁਤ ਬਰੀਫ ਤੇ ਗੱਲ ਕਰਨਾ ਮੈਂ ਜਿਆਦਾ ਲੰਬੀ ਵੀਡੀਓ ਨਹੀਂ ਕਰ ਸਕਦਾ ਕਰਨੀ ਚਾਹੁੰਦਾ ਦੂਜੀ ਗੱਲ ਯੂਨੀਟੀ ਤੇ ਸਯੁਕਤ ਕਿਸਾਨ ਮੋਰਚੇ ਤੇ ਜਾਂ ਹੋਰ ਆਗੂਆਂ ਨੂੰ ਇਕੱਠੇ ਹੋਣ ਲਈ ਕਹਿੰਦੇ ਲੋਕ ਤੇ ਮੈਂ ਕਹਿੰਦਾ ਕਿ ਸਭ ਤੋਂ ਪਹਿਲਾਂ ਆਪਾਂ ਇਕੱਠੇ ਹੋਈਏ ਜਿਹੜੇ ਆਮ ਲੋਕ ਨੇ ਮੈਂ ਆ ਤੁਸੀਂ ਹੋ ਜੇ ਅਸੀਂ ਆਵਾਜ਼ ਉਠਾਉਣੀ ਸ਼ੁਰੂ ਕਰਤੀਏ ਤੇ ਆਗੂ ਆਪਣੇ ਆਪ ਇਕੱਠੇ ਹੋ ਜਾਣਗੇ ਚਲੋ ਇਕੱਠੇ ਹੋਈਏ ਆਪਾਂ ਇਕੱਠੇ ਹੋਈਏ ਆਵਾਜ਼ ਲਈਏ ਕਿਸਾਨੀ ਨੂੰ ਕਿ ਆਪਾਂ ਇਕੱਠੇ ਹੋਣਾ ਇਕੱਠੇ ਹੋ ਕੇ ਆਪਾਂ ਲੜਨਾ ਮੇਰੀ ਵੀ ਸੰਯੁਕਤ ਕਿਸਾਨ ਮੋਰਚੇ ਦੇ ਬਹੁਤ ਲੀਡਰਾਂ ਨਾਲ ਗੱਲਬਾਤ ਹੁੰਦੀ ਆ ਗੱਲੇਵਾਲ ਸਾਹਿਬ ਨਾਲ ਗੱਲਬਾਤ ਹੁੰਦੀ ਆ ਅਸੀਂ ਮਨਾ ਸਕਦੇ ਆ ਗੱਲ ਕਰ ਸਕਦੇ ਆ ਆਪਾਂ ਗੱਲ ਕਰਨੀ ਸ਼ੁਰੂ ਕਰੀਏ ਇਹਨਾਂ ਤੱਕ ਆਪਣੀ ਗੱਲ ਪੰਚਾਈਏ ਕਿ ਜੇ ਅਸੀਂ ਇਕੱਲੇ ਇਕੱਲੇ ਲੜੇ ਕੇਰੂ ਕੇਰੂ ਹੋ ਜਾਣਗੇ ਜੇ ਯੂਨੀਫਾਈਡ ਐਫਰਟ ਹੋਊਗਾ ਤੇ ਹੋ ਸਕਦਾ ਅਸੀਂ ਪੰਜਾਬ ਤੇ ਕਿਸਾਨੀ ਨੂੰ بچਾਈਏ ਸੋ ਮੈਂ ਤੁਹਾਨੂੰ ਕਹਿਣਾ ਜਿਹੜੇ ਲੋਕ ਕੁਐਸਚਨ ਕਰਦੇ ਆ ਕਿ ਕਿਸਾਨ ਇਕੱਠੇ ਨਹੀਂ ਹੁੰਦੇ ਮੈਂ ਤੁਹਾਨੂੰ ਕਹਿਣਾ ਕਿ ਤੁਸੀਂ ਇਕੱਠੇ ਹੋ ਤੁਸੀਂ ਆਪਣੀ ਆਵਾਜ਼ ਉਠਾਓ ਸੋਸ਼ਲ ਮੀਡੀਆ ਤੇ ਬੋਲੋ ਕਿਸਾਨਾਂ ਨੂੰ ਕਹੋ ਕਿ ਆਪਾਂ ਇਕੱਠੇ ਹੋਈਏ ਮਜ਼ਦੂਰਾਂ ਨੂੰ ਕਹੋ ਕਿ ਅਸੀਂ ਇਕੱਠੇ ਹੋਈਏ ਇਕੱਠੇ ਹੋ ਕੇ ਆਪਾਂ ਇਹ ਲੜਾਈ ਜਿਹੜੀ ਆ ਇਹ ਲੜੀਏ ਤੇ ਜਿੱਤੀਏ ਤੀਜੀ ਗੱਲ ਜਿਹੜੀ ਸਾਡੀ ਮੈਨੂੰ ਵੀ ਕਾਫੀ ਮਾੜਾ ਲੱਗਦਾ ਜਦੋਂ ਲੋਕ ਉਹਦੇ ਆ ਤੇ ਕਹਿੰਦੇ ਆ ਕਿ ਬਈ ਤੁਸੀਂ ਜਿੱਥੇ ਮਰਜ਼ੀ ਜਾ ਕੇ ਸੜਕਾਂ ਬਲੌਕ ਕਰ ਲੈਂਦੇ ਹੋ ਬਈ ਇੱਕੋ ਇੱਕ ਤੇੜਿਆ ਇੱਕੋ ਇੱਕ ਲੋਗ ਨੇ ਜਿਹੜੇ ਇਸ ਟਾਈਮ ਤੇ ਖਲੋ ਰਹੇ ਆ ਇਹ ਤੇ ਸਭ ਕੁਝ ਹੋ ਰਿਹਾ ਸਾਰੇ ਡਿੱਗ ਰਹੇ ਆ ਐਕਟਰ ਐਕਟਰਸ ਸਿੰਗਰ ਪਾਕੀ ਸਭ ਡਿੱਗ ਰਹੇ ਆ ਇੱਕ ਸਾਨੀਆ ਜਿਹੜੇ ਖੜੇ ਆ ਪੰਜਾਬ ਦੇ ਪੋਲੂਸ਼ਨ ਦੇ ਉੱਤੇ ਬੋਲਦੇ ਆ ਪੰਜਾਬ ਦੇ ਪਾਣੀਆਂ ਦੇ ਉੱਤੇ ਬੋਲਦੇ ਆ ਸੜਕੋ ਰੋਟੀ ਨਹੀਂ ਹੈਗੀ ਖਾਣ ਲਈ ਕੈਂਸਰ ਤੋਂ ਬਿਨਾ ਉਹਦੇ ਉੱਤੇ ਬੋਲਦੇ ਆ ਨੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਸਫਰ ਕਰਨਾ ਜੋ ਹਾਲ ਹੋ ਰਿਹਾ ਤੇ ਜੇ ਕੋਈ ਬੋਲ ਰਿਹਾ ਉਹ ਕਿਸਾਨ ਬੋਲ ਰਿਹਾ ਤੇ ਤੁਸੀਂ ਉਹਨਾਂ ਨੂੰ ਵੀ ਕਹਿ ਰਹੇ ਹੋ ਚੁੱਪ ਕਰ ਜਾਓ ਠੀਕ ਹੈ ਅਸੀਂ ਮੰਨਦੇ ਆ ਕਿ ਸਾਡਾ ਤਰੀਕਾ ਜਿਹੜਾ ਵਾ ਉਹਦੇ ਵਿੱਚ ਸਾਨੂੰ ਚੇਂਜਸ ਲੈ ਕੇ ਆਉਣੀਆਂ ਪੈਣੀਆਂ ਮੈਂ ਦਿੱਲੀ ਅੰਦੋਲਨ ਚ ਵੀ ਇਹ ਗੱਲ ਕਰਦਾ ਸੀ ਸਟੇਜਾਂ 'ਤੇ ਵੀ ਇਹ ਗੱਲ ਕੀਤੀ ਆ ਕਿ ਜਦੋਂ ਚਾਚਾ ਜੀ ਸਿੰਘ ਦਾ ਟਾਈਮ ਸੀ ਉਦੋਂ ਸੜਕਾਂ ਬਲੌਕ ਕਰਦੇ ਸਾਂ ਤੇ ਗੋਰੇ ਦੀਆਂ ਗੱਡੀਆਂ ਰੋਕਦੇ ਸਾਂ ਅਜੀ ਤੋ ਤੁਸੀਂ ਸੜਕਾਂ ਬਲਾਕ ਕਰਦੇ ਆ ਤੇ ਅਸੀਂ ਆਪਣੇ ਹੀ ਲੋਕਾਂ ਦੀਆਂ ਆਮ ਲੋਕਾਂ ਦੀਆਂ ਜਿਹੜੀਆਂ ਜਿਹੜੀਆਂ ਮੁਸੀਬਤਾਂ ਵਧਾਉਂਦੇ ਆ ਜਿਹੜੇ ਅਮੀਰ ਲੋਕ ਅਮੀਰ ਤੇ ਚਲੋ ਲੋਕ ਰਹਿ ਨਹੀਂ ਗਏ ਰਹਿ ਗਏ ਤੇ 5-6 ਜਿਹੜੇ ਹਾਊਸਹੋਲਡ ਆ ਉਹੀ ਆ ਉਹਦੇ ਹਵਾਈ ਜਹਾਜ਼ ਤੇ ਆਉਂਦੇ ਤੇ ਹਵਾਈ ਜਹਾਜ਼ ਤੇ ਜਾਂਦੇ ਆ ਉਹਨਾਂ ਨੂੰ ਸਾਡੀ ਗੱਲ ਪਹੁੰਚਾਉਣ ਲਈ ਹੁਣ ਸਾਡਾ ਜਿਹੜਾ ਤਰੀਕਾ ਅੰਦੋਲਨ ਦਾ ਉਹ ਬਦਲਣਾ ਪੈਣਾ ਸਾਨੂੰ ਵੇਖਣਾ ਪੈਣਾ ਕਿ ਅਸੀਂ ਕਿੱਦਾਂ ਅੰਦੋਲਨ ਕਰੀਏ ਕਿ ਜਿਹੜੇ ਆਮ ਲੋਕ ਆ ਉਹ ਜਿਹੜੇ ਸਫਰ ਨਾ ਕਰਨ ਪਰ ਮੈਦਾਨ ਨੂੰ ਦੱਸ ਦਵਾਂ ਕਿ ਅਸੀਂ ਇਸ ਚੀਜ਼ ਦੇ ਉੱਤੇ ਗੌਰ ਕਰ ਰਹੇ ਹਾਂ ਔਰ ਲਭਨ ਦੀ ਕੋਸ਼ਿਸ਼ ਕਰ ਰਹੇ ਹਾਂ ਰਸਤਾ ਕਿ ਆਮ ਜਨਤਾ ਨੂੰ ਆਮ ਲੋਕਾਂ ਨੂੰ ਅਸੀਂ ਦਿੱਕਤ ਨਾ DIYੇ ਪਰ ਬਈ ਤੁਸੀਂ ਸੋਚੋ ਅਸੀਂ ਵੀ ਜਿਹੜੇ ਮਜ਼ਦੂਰ ਆ ਜਾਂ ਕਿਸਾਨ ਆ ਜਿਹੜੇ ਬੋਲਣ ਦਏ ਆ ਜੇ ਉਹ ਨਾ ਬੋਲਣ ਤਾਂ ਤੁਹਾਡੀ ਸਥਿਤੀ ਕੀ ਹੋਵੇ ਤੇ ਜਿਹੜੇ ਮੁੱਦੇ ਉਠਾ ਰਹੇ ਆ ਜੇ ਉਹ ਮੁੱਦੇ ਉਹ ਨਾ ਠਾਉਣ ਤੇ ਤੁਹਾਡੀ ਸਥਿਤੀ ਕੀ ਹੋਊਗੀ ਜਿਉ ਬੋਲਦੇ ਆ ਅੱਜ ਅੱਜ ਪੰਜਾਬ ਦੀ ਜ਼ਮੀਨਾਂ ਦੇ ਉੱਤੇ ਅਟੈਕ ਹੋ ਰਿਹਾ ਸਾਡਾ ਪੰਜਾਬ ਪੰਜਾਬ ਨਹੀਂ ਰਹਿਣਾ ਜੇ ਲੋਕ ਬੋਲਣੋਂ ਹਟ ਗਏ ਤੇ ਸਮਾਹਤ ਜੁੜ ਕੇ ਬੇਨਤੀ ਜਿਉ ਬੋਲਦੇ ਆ ਅੱਜ ਅੱਜ ਪੰਜਾਬ ਦੀ ਜ਼ਮੀਨਾਂ ਦੇ ਉੱਤੇ ਅਟੈਕ ਹੋ ਰਿਹਾ ਸਾਡਾ ਪੰਜਾਬ ਪੰਜਾਬ ਨਹੀਂ ਰਹਿਣਾ ਜੇ ਲੋਕ ਬੋਲਣੋਂ ਹਟ ਗਏ ਤੇ ਸਮਾਹਤ ਜੁੜ ਕੇ ਬੇਨਤੀ ਕਰਦਾ ਹੋ ਸਾਡਾ ਸਾਡੇ ਤਰੀਕੇ ਸਾਡੀ ਜਿਹੜੀ ਲੜਾਈ ਦੀ ਜਿਹੜੀ ਤਕਰੰਦਾ ਤਰੀਕਾ ਉਹਦਾਂ ਤੋਂ ਸੀ ਗਰੀ ਨਾ ਕਰਦੇ ਹੋ ਉਹ ਬਦਲਿਆ ਜਾ ਸਕਦਾ ਪਰ ਕਿਸੇ ਨੂੰ ਵੀ ਮਾੜਾ ਚੰਗਾ ਬੋਲਣ ਤੋਂ ਪਹਿਲਾਂ ਸੋਚ ਲਓ ਕਿ ਜਿਹੜੀ ਉਹ ਲੜਾਈ ਲੜਨਦੇ ਆ ਉਹ ਕਿੰਨੀ ਜ਼ਰੂਰੀ ਆ ਤੇ ਜੇ ਉਹ ਲੜਨੋਂ हट ਗਏ ਤੇ ਸਾਡੇ ਜਿਹੜੀ ਸਟੇਟ ਆ ਉਹਦੀ ਸਥਿਤੀ ਕੀ ਹੋਊਗੀ ਮੈਂ ਗੈਨ ਕਹਿਣਾ ਸਦਾ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਸਿਹਤ ਆ ਉਹ ਕਾਫੀ ਮਾੜੀ ਹੋ ਚੁੱਕੀ ਆ ਕਾਫੀ ਉਹ ਵੀਕ ਹੋਏ ਆ ਚੜ੍ਹਦੀ ਕਲਾ ਚ ਆ ਹਾਂ ਮੈਂਟਲੀ ਪਰ ਉਹ ਟਾਈਮ ਆ ਗਿਆ ਕਿ ਇਕੱਠੇ ਹੋਈਏ ਇਕੱਠੇ ਹੋ ਕੇ ਲੜਾਈ ਨੂੰ ਤੱਕਿਆ ਕਰੀਏ ਤੇ ਜਿਹੜੇ ਲੋਕ ਇਹ ਅੰਦੋਲਨ ਕਰਦੇ ਆ ਉਹਨਾਂ ਨੂੰ ਨਫ਼ਰਤ ਨਾ ਕਰੋ ਠੀਕ ਹੈ ਤੁਸੀਂ ਉਹਨਾਂ ਨੂੰ ਹੋ ਸਕਦਾ ਉਹਨਾਂ ਦੇ ਨਾਲ ਜਾ ਕੇ ਬਹਿ ਨਹੀਂ ਸਕਦੇ ਪਰ ਉਹਨਾਂ ਬਾਰੇ ਮਾੜਾ ਚੰਗਾ ਵੀ ਨਾ ਬੋਲੋ ਵਾਈਕੂ ਜੀ ਦਾ ਖਾਲਸਾ ਵਾਈਕੂ ਜੀ ਕੀ ਫਤਿਹ